Big Boss OTT 3 ਦੇ ਪਿਛਲੇ ਸੀਜ਼ਨ ਦੀ ਤਰ੍ਹਾਂ ਇਸ ਸੀਜ਼ਨ ਵਿੱਚ ਵੀ ਟੀਵੀ ਅਦਾਕਾਰਾਂ ਤੇ ਯੂਟਿਊਬਰਸ ਵਿਚਕਾਰ ਮੁਕਾਬਲਾ ਹੋਵੇਗਾ। ਇਸ ਸੀਜ਼ਨ ਦੇ ਵਿੱਚ ਬਹੁਤ ਸਾਰੇ ਯੂਟਿਊਬਰਸ ਨੇ ਹਿੱਸਾ ਲਿਆ, ਜਿਨ੍ਹਾਂ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਪ੍ਰਸਿੱਧੀ ਹੈ। ਇਸ ਵਾਰ ਸ਼ੋਅ ਦੇ ਵਿੱਚ ਵਿਸ਼ਾਲ ਪਾਂਡੇ, ਲਵਕੇਸ਼ ਕਟਾਰੀਆ ਵਰਗੇ ਯੂਟਿਊਬਰ ਨੇ। ਇਸ ਸਭ ਦੇ ਵਿਚਕਾਰ ਇੱਕ ਯੂਟਿਊਬਰ Arman Malik ਵੀ ਹੈ। ਜੀ ਹਾਂ, Arman Malik ਦੋ ਪਤਨੀਆਂ ਨਾਲ ਰਹਿਣ ਨੂੰ ਲੈ ਕੇ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਉਹ ਆਪਣੀਆਂ ਦੋ ਪਤਨੀਆਂ, ਜਿਨ੍ਹਾਂ ਦੇ ਵਿੱਚ ਪਾਇਲ ਅਤੇ ਕ੍ਰਿਤਿਕਾ, ਉਹਨਾਂ ਦੇ ਨਾਲ ਸ਼ੋਅ ਦੇ ਵਿੱਚ ਆ ਚੁੱਕੇ ਨੇ। ਪਹਿਲੇ ਦਿਨ ਹੀ ਉਹਨਾਂ ਨੇ ਹੋਸਟ ਅਨਿਲ ਕਪੂਰ ਦੇ ਸਾਹਮਣੇ ਆਪਣੀ ਪ੍ਰੇਮ ਕਹਾਣੀ ਦਾ ਖੁਲਾਸਾ ਕੀਤਾ। ਉਹਨਾਂ ਦੱਸਿਆ ਕਿਵੇਂ ਪਾਇਲ ਅਤੇ ਕ੍ਰਿਤਿਕਾ ਨਾਲ ਉਹਨਾਂ ਦੀ ਪ੍ਰੇਮ ਕਹਾਣੀ ਸ਼ੁਰੂ ਹੋਈ। ਉੱਥੇ ਹੀ ਅਰਮਾਨ ਦੀ ਜਿਹੜੀ ਪਹਿਲੀ ਪਤਨੀ ਹੈ ਪਾਇਲ ਨੇ ਦੱਸਿਆ ਸੀ ਕਿ ਉਹਨਾਂ ਨੂੰ ਕ੍ਰਿਤਿਕਾ ਤੋਂ ਕੋਈ ਪਰੇਸ਼ਾਨੀ ਨਹੀਂ ਹੈ, ਤਿੰਨੋਂ ਖੁਸ਼ ਨੇ। ਹੁਣ ਅਦਾਕਾਰਾ ਦੇਵੋਲੀਨਾ ਭੱਟਾਚਾਰਿਆ, ਜੋ ਕਿ Big Boss ਵਿੱਚ ਕੰਟੈਸਟੈਂਟ ਰਹਿ ਚੁੱਕੇ ਨੇ, ਉਹਨਾਂ ਨੇ Big Boss ਨੂੰ ਤਾੜਿਆ ਹੈ। ਦੇਵੋਲੀਨਾ ਭੱਟਾਚਾਰਿਆ ਨੇ ਟਵਿੱਟਰ ਤੇ ਕਾਫੀ ਕੁਝ ਲਿਖਿਆ। ਉਹਨਾਂ ਲਿਖਿਆ, "ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮਨੋਰੰਜਨ ਹੈ? ਇਹ ਬੇਕਾਰ ਗੱਲ ਹੈ। ਇਸ ਨੂੰ ਹਲਕੇ ਦੇ ਵਿੱਚ ਲੈਣ ਦੀ ਗਲਤੀ ਨਾ ਕਰੋ, ਕਿਉਂਕਿ ਇਹ ਅਸਲ ਵਿੱਚ ਹੋਇਆ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਇਸ ਘਿਨੌਣੇ ਕੰਮ ਨੂੰ ਮਨੋਰੰਜਨ ਕਿਵੇਂ ਕਹਿ ਸਕਦੇ ਨੇ। ਮੈਨੂੰ ਤਾਂ ਸੁਣ ਕੇ ਹੀ ਬੇਕਾਰ ਲੱਗਾ।" ਦੇਵੋਲੀਨਾ ਨੇ ਅੱਗੇ ਲਿਖਿਆ, "ਸਿਰਫ 6-7 ਦਿਨਾਂ ਦੇ ਵਿੱਚ ਪਿਆਰ ਹੋ ਗਿਆ, ਵਿਆਹ ਹੋ ਗਿਆ। ਉਹੀ ਚੀਜ਼ ਬੈਸਟ ਫਰੈਂਡ ਨਾਲ ਵੀ ਹੋਈ। ਇਹ ਮੇਰੀ ਸੋਚ ਤੋਂ ਪਰੇ ਹੈ। Big Boss ਅਜਿਹੇ ਲੋਕਾਂ ਨੂੰ ਕਿਵੇਂ ਬੁਲਾ ਸਕਦੇ ਨੇ? ਕਿਉਂਕਿ ਹਰ ਕੋਈ, ਬੱਚੇ ਹੋਣ, ਐਡਲਟ ਹੋਣ, ਇਸ ਸ਼ੋਅ ਨੂੰ ਵੇਖਦੇ ਨੇ। ਉਹਨਾਂ ਦੀ ਕਹਾਣੀ ਨਵੀਂ ਪੀੜ੍ਹੀ ਨੂੰ ਕੀ ਦੱਸੇਗੀ ਕਿ ਹਰ ਕੋਈ ਇਸ ਤਰ੍ਹਾਂ ਇੱਕ ਛੱਤ ਹੇਠਾਂ ਖੁਸ਼ ਰਹਿ ਸਕਦਾ ਹੈ? ਬਿਲਕੁਲ ਵੀ ਨਹੀਂ।" ਸੋ ਦੇਵੋਲੀਨਾ ਭੱਟਾਚਾਰਿਆ ਵੱਲੋਂ ਜਿਹੜਾ Arman Malik ਉਹਨਾਂ ਦੀ ਜਿਹੜੀ ਲਵ ਸਟੋਰੀ ਹੈ, ਜਿਸ ਵਿੱਚ ਉਹ ਦੱਸਦੇ ਨੇ ਕਿ ਕਿਸ ਤਰੀਕੇ ਨਾਲ 6 ਦਿਨਾਂ ਦੇ ਵਿੱਚ ਉਹਨਾਂ ਨੂੰ ਪਾਇਲ ਨਾਲ ਪਿਆਰ ਹੋ ਜਾਂਦਾ ਹੈ, ਵਿਆਹ ਕਰ ਲੈਂਦੇ ਨੇ ਅਤੇ 6 ਦਿਨਾਂ ਦੇ ਵਿੱਚ ਹੀ ਉਹਨਾਂ ਦੀ, ਯਾਨੀ ਕਿ ਪਾਇਲ ਦੀ ਬੈਸਟ ਫਰੈਂਡ ਨਾਲ ਵੀ ਉਹਨਾਂ ਨੂੰ ਪਿਆਰ ਹੋ ਜਾਂਦਾ ਤੇ ਵਿਆਹ ਕਰ ਲੈਂਦੇ ਨੇ। ਦੇਵੋਲੀਨਾ ਭੱਟਾਚਾਰਿਆ ਨੇ ਕਿਹਾ, ਅਜਿਹੀ ਕਹਾਣੀ ਹੈ ਜਿਹੜੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਵੇਗੀ? ਕੀ ਇਹ ਮਨੋਰੰਜਨ ਦਾ ਹਿੱਸਾ ਹੈ? ਇਸ ਬਾਰੇ ਤੁਹਾਡੀ ਰਾਏ ਕੀ ਹੈ? ਜ਼ਰੂਰ ਦੱਸੋ।